ਬਹੁਤ ਖੁਸ਼ੀ ਹੋ ਰਹੀ ਹੈ ਵੀਰ ਜੀ ਮੈਂ ਹੁਣ ਕੱਲ ਹੀ ਮੇਰੀ ਪਾਸਿੰਗ ਆਊਟ ਪਰੇਡ ਹੋਈ ਸੀਗੀ ਹੁਣ ਮੈਂ ਫਲਾਈਿੰਗ ਆਫੀਸਰ ਦੇ ਰੈਂਕ ਵਜੋਂ ਸਨਮਾਨਿਤ ਕੀਤਾ ਗਿਆ ਹੈ ਇੰਡੀਅਨ ਏਅਰ ਫੋਰਸ ਲੋ ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋਂ ਮੇਰੀ ਨੌਕਰੀ ਲੱਗੀ ਹੈ ਮਾਈਕਲ ਜੀ ਕਿੱਥੇ ਪੜ੍ਹਾਈ ਕੀਤੀ ਸੀਗੀ ਆਪਾਂ ਕਿੰਨੀ ਜਿਹੀ ਮਿਹਨਤ ਕਰਨੀ ਪਈ ਹੈ ਜਿਹੜਾ ਇਹ ਸੌਦੇ ਤੱਕ ਪਹੁੰਚਣ ਲਈ ਦੇਖੋ ਜੀ ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰ다 ਸਿੰਘ ਬਹਾਦਰ ਆਰਮਡ ਫੋਰਸਿਸ ਪੈਪਰੇਟਰੀ ਅਕੈਡਮੀ ਵਿੱਚ ਕੀਤੀ ਸੀ ਉਸ ਤੋਂ ਬਾਅਦ ਮੈਂ 3 ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ ਫਿਰ 1 ਸਾਲ ਦੀ ਟ੍ਰੇਨਿੰਗ ਮੈਂ 에ਅਰ ਫੋਰਸ ਅਕੈਡਮੀ ਹਾਈਦਰਾਬਾਦ ਵਿੱਚ ਕੀਤੀ ਹੈ ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਅਫਸਰ ਬਣ ਗਿਆ ਮੈਗਦੀਪ ਜੀ ਜਿੰੰਦਰ ਮੰਗਲ ਕਲਾਂ ਦਾ ਇੱਕ ਨਾਮ ਰੌਸ਼ਨ ਕਰਾ ਤੁਸੀਂ ਪਹਿਲੇ ਜਿਹੜੇ ਨੌਜਵਾਨੋਂ ਪੂਰਨ ਨੌਜਵਾਨਾਂ ਨੂੰ ਕੀ ਪ੍ਰੇਰਣਾ ਦੇਣਾ ਚਾਹੋਗੇ ਜਿਹੜੇ ਨੌਜਵਾਨ ਨੇ ਪੜ੍ਹਾਈ ਕਰ ਰਹੇ ਨੇ ਕਿੱਧਰ ਨੂੰ ਉਹਨਾਂ ਨੂੰ ਜਾਣਾ ਚਾਹੀਦਾ ਦੇਖੋ ਜੀ ਗੱਲ ਇਦਾਂ ਹੈ ਕਿ ਕੁਝ ਵੀ ਕਿਸੇ ਚੀਜ਼ ਦਾ ਆਪਾਂ ਜਿ ਟੀਚਾ ਬਣਾਈਏ ਤਾਂ ਕੁਝ ਵੀ ਔਖਾ ਨਹੀਂ ਹੁੰਦਾ ਮੈਂ ਕਦੇ ਵੀ ਨਹੀਂ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚਾਂਗਾ ਆ ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਆਂਗਾ ਤਾਂ ਬਹੁਤ ਕੁਝ ਹੋ ਰਿਹਾ ਮੈਨੂੰ ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪ ਸੋਚਦੇ ਨੇ ਕਿ ਸ਼ੁਰੂ-ਸ਼ੁਰੂ ਦੇ ਵਿੱਚ ਕਈ ਆਪਾਂ ਸਸਤਾ ਹੱਲ ਲੱਭਦੇ ਆਗੇ ਅੱਜ ਕੱਲ ਜਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਆ ਕਿ ਜਲਦੀ ਤੋਂ ਜਲਦੀ ਨੌਕਰੀ ਪਾ ਆਪਾਂ ਲੈਂਣ ਦੀ ਕੋਸ਼ਿਸ਼ ਕਰਦੇ ਆ ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਆਗੇ ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜਿਆਦਾ ਮਿਹਨਤ ਸ਼ੁਰੂਆਤੀ ਪੜਵੇ ਤੇ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦਊਗੀ ਮੈਗਨਿਫਿਕ ਬਹੁਤ ਛੋਟੇ ਕਿਸਾਨ ਦਰਮਾਨੀ ਕਿਸਾਨ ਦੇ ਬੇਟੇ ਹੋ ਜਿਹੜੇ ਅੱਜ ਇੰਨਾ ਵੱਡਾ ਉਹਦਾ ਹਾਸਲ ਕੀਤਾ ਗਿਆ ਕਿੰਨੀ ਵੀ ਜ਼ਿਆਦਾ ਖੁਸ਼ੀ ਹੈ ਕੀ ਹੋਰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਹੁਣ ਦੇਖੋ ਮੇਰੇ ਪਿਤਾ ਜੀ ਨੇ ਕਿ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ ਸ਼ੁਰੂਆਤ ਦੇ ਵਿੱਚ ਜਿਹੜੀ ਮੇਰੀ ਫਤੇਗੜ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ ਉਹਦੇ ਬਹੁਤ ਜ਼ਿਆਦਾ ਫੀਸ ਸੀ ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਫੀਸ ਦਾ ਅਸੀਂ ਦੇਖ ਲਾਂਗੇ ਉਹਨਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਦੀ ਸਪੋਰਟ ਕਰਕੇ ਹੋਇਆ ਜੇ ਉਹਨਾਂ ਦੀ ਸਪੋਰਟ ਤੋਂ ਮੇਲਾ ਕੁਝ ਨਹੀਂ ਹੋ ਸਕਦਾ ਜੀ ਬਹੁਤ ਖੁਸ਼ੀ ਹੋਈ ਹੈ ਜੀ ਮੇਤੇ ਦੇ ਨਾਮ ਰੋਸ਼ਨ ਕੀਤਾ ਅਸੀਂ ਪਿੰਡ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ 延迟 ਹੋ ਗਏ ਤੇ ਬਹੁਤ-ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ 올 ਫੈਮਿਲੀ ਸੰਧੂ ਫੈਮਿਲੀ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਕਦੀਪ ਦੇਤੇ ਮੈਕਦੀਪ ਦੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮੈਕਦੀਪ ਨੂੰ ਇਸ ਤਰ੍ਹਾਂ ਦਾ ਫਲਾਈਂਗ ਆਫਸਰ ਹੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਨਹੀਂ ਸੁਪਨੇ ਸਾਡੇ ਹੋਰ ਸੀ ਪਰਮਾਤਮਾ ਨੇ ਸਾਨੂੰ ਇੱਧਰ ਦੇ ਪਾਸੇ ਨੇ ਲਿਆ ਲਾ ਜੋ ਪ੍ਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ ਖੁਸ਼ੀ ਹੈ ਬਹੁਤ ਜਿਆਦਾ ਖੁਸ਼ੀ ਹੈ ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ ਪਹਿਲਾ ਮੇਰੇ ਛੋਟੇ ਬ੍ਰਦਰ ਡਾਕਟਰ ਵੀ ਵੈਟਰਨਰੀ ਡਾਕਟਰ ਨੇ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਣਾ ਸਭ ਕਈ ਕਿ ਇੱਧਰ ਨੂੰ ਚੱਲੇਗਾ ਤਾਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਫਕਾ ਸੈਨਕਾਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿਨਾ ਜਿਨ੍ਹਾਂ ਨੇ ਆਪਣੇ ਪਿੰਡ ਨੰਗਲਕਲਾਂ ਅਤੇ ਨਾਲ-ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਹੈ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਆਪਣੇ ਜ਼ਿਲ੍ਹੇ ਚ ਅਜਿਹਾ ਨਾ 에ਅਰ ਫੋਰਸ ਅਫਸਰ ਮੈਘਦੀਪ ਪਹਿਲਾ ਅਫਸਰ ਹੈ ਆਰਮੀ ਚ ਤਾਂ ਬਹੁਤ ਸਾਰੇ ਅਫਸਰ ਨੇ ਹੋਰ ਮਹਿਕਮੇ ਚ ਵੀ ਨੇ ਪਰ 에ਅਰ ਫੋਰਸ ਦੇ ਵਿੱਚ ਪਹਿਲਾ ਮੈਘਦੀਪ ਆਜੇ ਅਫਸਰ ਭਰਤੀ ਹੋਇਆ ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਅਜੇ ਪਾਇਲਟ ਆ ਟ੍ਰਾਂਸਪੋਰਟਰ ਤੇ ਇਹਨਾਂ ਦੀ ਪੋਸਟਿੰਗ ਹੋਈ ਹੈ ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਾ ਨੂੰ ਪ੍ਰੇਰਣਾ ਮਿਲੂਗੀ ਪ੍ਰੇਰਿਤ ਹੋਣਗੇ ਕਿ ਆਪਾਂ ਕਿਸੇ ਵੀ ਟੀਚਰ ਨੂੰ ਹਾਸਲ ਕਰ ਸਕਦੇ ਆ ਖਾਸ ਕਰਕੇ ਜਿਵੇਂ ਅੱਜ ਕੱਲ ਮਹਿਕਦੀਪ ਜੀ ਨੇ ਵੀ ਦੱਸਿਆ ਕਿ ਆਪਾਂ ਸੌਖਾ ਰਾਹ ਲੱਭਦੇ ਆ ਫਟਾਫਟ ਕੋਈ ਆਈਲਾਈਟਸ ਕਰਦਾ ਬਾਹਰ ਨੂੰ ਭਜਦਾ ਜਾਂ ਛੋਟੀਆਂ ਨੌਕਰੀਆਂ ਦੀ ਸੋਚਦਾ ਤਾਂ ਬੰਦੇ ਨੂੰ ਸੋਚ ਵੱਡੀ ਰੱਖਣੀ ਚਾਹੀਦੀ ਹੈ ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਆਪਣਾ ਬੰਦਾ ਜੇ ਪੱਕੀ ਲਗਨ ਹੋਵੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਇੱਕ ਰਾਹ 'ਚ ਹੀ ਚੱਲੇ ਨੇ ਇਹ ਇੱਧਰ ਉੱਧਰ ਨਹੀਂ ਭਟਕੇ ਪਹਿਲਾਂ ਇਹਨਾਂ ਨੇ ਅਕਾਲ ਅਕੈਡਮੀ ਤੋਂ ਪਰਕ ਕੀਤੀ ਫੇਰਾ ਆਪਣੇ ਜੋ ਫਤੇਗੜ ਸਾਹਿਬ ਸਕੂਲ ਤੋਂ ਸਿੱਖਿਆ ਲੈਤੀ ਔਰ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੋ ਆਰਮਡ ਫੋਰਸ ਪ੍ਰਾਈਵੇਟਰੀ ਜੋ ਇੰਸਟੀਚੂਟ ਨੇ ਮਾਈ ਭਾਗੋ ਕੁੜ ਵਾਸਤੇ ਹੈ ਮਹਾਰਾਜਾ ਰਣਜੀਤ ਸਿੰਘ ਅ ਮੁੰਡਾ ਵਾਸਤੇ ਹੈ ਚੰਡੀਗੜ੍ਹ ਦੇ ਵਿੱਚ ਉਹਦੇ ਚ ਵੀ ਸਿਲੈਕਟ ਹੋਣਾ ਇੱਕ ਮਾਨ ਵਾਲੀ ਗੱਲ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਹੈ ਦੋ ਇੰਸਟੀਚਿਊਟ ਹੈ ਬਹੁਤ ਵਧੀਆ ਆਪਣੇ ਇਲਾਕੇ ਚ ਚੰਡੀਗੜ੍ਹ ਖੁੱਲੇ ਹੋਏ ਨੇ ਹੋਰ ਵੀ ਨੌਜਵਾਨਾਂ ਨੂੰ ਇਹ ਤੋਂ ਜਾ ਕੇ ਸਿਲੈਕਟ ਹੋਣਾ ਚਾਹੀਦਾ ਮੈਂ ਫਿਰ ਮਹਿਕਦੀਪ ਅਤੇ ਇਹਨਾਂ ਦੇ ਪਰਿਵਾਰ ਔਰ ਪੂਰੇ ਪਿੰਡ ਦੇ ਨੰਗਲ ਕਲਾ ਨੂੰ ਵਧਾਈ ਦੇਣਾ ਖਾਸ ਕਰਕੇ ਜੋ ਪਿੰਡ ਦਾ ਜਿੰਦਾਬਾਦ ਗਰੁੱਪ ਬਣਿਆ ਹੋਇਆ ਹੈ ਖਾਕਾ ਸੈਨਕਾ ਦਾ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਇਹ ਕਿ ਹਰੇ ਖੁਸ਼ੀ ਦੇ ਮਾਮਲੇ 'ਚ ਇਕੱਠੇ ਹੁੰਦੇ ਆ ਕਿਉਂਕਿ ਖੁਸ਼ੀ ਵੰਡਿਆਂ ਬਹੁਤ ਵੱਦੀ ਹੈ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਅੱਲਾ ਤਾਂ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਸੰਧੂ ਪਰਿਵਾਰ ਦਾ ਬੱਚਾ ਸਾਡੇ ਸਾਰੇ ਪਿੰਡ ਦਾ ਹੈ ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੋਸ਼ਨ ਕੀਤਾ ਇਹਨਾਂ ਨੇ ਇੰਨੇ ਵੱਡੇ ਮਤਲਬ ਪਹਿਲਾ ਬੱਚਾ ਹੈ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਰ ਕਹਿੰਦੇ ਆ ਵੀ ਸਾਰੇ ਜਿਵੇਂ ਇਹ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ ਸਾਡੇ ਭਾਈ ਨੇ ਸੱਤੇ ਨੇ ਗੱਲ ਕਹੀ ਸਾਡੇ ਮਲਕੀਤ ਨੇ ਗੱਲ ਗਈ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਹੈ ਇਹੋ ਜੇ ਖੁਸ਼ੀ ਦੇ ਮੌਕੇ ਤੇ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇਹਨਾਂ ਨੇ ਕੋਈ ਮਤਲਬ ਉਸ ਤੋਂ ਇੰਨੀ ਵਧੀਆ ਪਾਈ ਹੈ ਤੇ ਸਾਰੇ ਪਿੰਡ ਇਹਨਾਂ ਨੂੰ ਮਾਨ ਨਾਲ ਇਥੋਂ ਰਿਸੀਵ ਕਰਨ ਆਇਆ ਹੈ ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਉਹਦਾ ਪਾਈਏ ਤੇ ਸਾਨੂੰ ਪਿੰਡ ਰਿਸੀਵ ਕਰਨ ਆਵੇ ਮਾਨ ਕਰੇ ਸਾਡੇ ਤੇ ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ ਤੇ ਇਹ ਵੀ ਪ੍ਰੇਰਤੋ